ਬੇਨੜਾ। ਤੇ ਇੱਕ ਹਜ਼ਾਰ ਰੁਪਈਆ ਹੈਗਾ ਸਤਨਾਮ ਸਿੰਘ ਜੀ ਬਲਾਲਾ, ਸੁੱਖਾ ਮੁੰਡੀਆਂ। ਆ ਗਈ ਬਈ ਜੈਲੀ ਧਨਾਂਸੂ ਜੰਗੋ ਧੂਰੀ। ਲਓ ਬਾਈ ਜੀ, ਦੂਜੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਆ ਰਹੀ ਆ। ਇੱਧਰ ਹੋ ਜਾਓ, ਇੱਧਰ ਇੱਧਰ ਇੱਧਰ। ਅਪ ਵੀਹ ਸੈਕਿੰਡ ਚੁਰਾਨਵੇਂ ਪੁਆਇੰਟ ਲੱਗ ਗਿਆ ਬਾਈ ਜੀ ਸਮਾਂ। ਵੀਹ ਸੈਕਿੰਡ ਚੁਰਾਨਵੇਂ ਪੁਆਇੰਟ ਬਾਈ ਜੀ ਸਮਾਂ ਲੱਗ ਗਿਆ। ਇਹ ਪਰਲੇ ਪਾਸੇ ਇਹ ਬਾਈ ਜੀ ਰਾੜਾ ਸਾਹਿਬ ਦੇ ਕੋਲੇ ਪਿੰਡ ਕਟਾਰੀ ਆ, ਉੱਥੋਂ ਦਾ ਮੁੰਡਾ ਰੈਂਕੂ ਤੇ ਕਰਨ ਕਟਾਰੀ, ਮੂਹਰੇ ਜੱਟ ਖਾੜਕੂ ਖੜਾ। ਇਹ ਬੱਚਾ ਭੱਜ ਗਿਆ ਖਾੜਕੂ। ਤੇ ਆਪਣੇ ਵੱਲ ਅੰਗਰੇਜ਼ ਅਰਮਾਨਜੋਤ ਬੱਟਾ ਫੱਲੇਵਾਲ, ਬਿੰਦਰ ਬੀਰਮੀ, ਜੱਗੀ ਆਸੀ ਕਲਾਂ ਦਾ ਅੰਗਰੇਜ਼ ਭੱਜ ਗਿਆ। ਤੇ ਇਹਨੂੰ ਭਜਾਉਣ ਵਾਲਾ ਉੱਤੇ ਮੈਂ ਪੂਰਾ ਧਿਆਨ ਤਾਂ ਦਿੱਤਾ ਨਹੀਂ, ਗੋਪੀ ਸੀ ਨਾ, ਗੋਪੀ ਵੀਰ ਭੁਰਥਲਾ, ਇਹਦੀ ਗਡਵਾਨੀ ਗੱਭਰੂ ਜੌੜੇ।